ਆਪਾਂ ਵੀ ਚੱਲੇ ਆਂ ਜੀ 2 ਕੁ ਵਿੱਘੇ ਥਾਂ ਵੱਢਣ, ਇੱਥੇ ਮਿਲਿਆ ਲਾਗੇ। ਮਹਾਰਾਜ ਦੀ ਕਿਰਪਾ ਨਾਲ ਅੱਜ ਆਪਾਂ ਵੀ ਮਹੂਰਤ ਕਰਨ ਲੱਗੇ ਆਂ। ਤਰੀਕ ਹੈਗੀ ਆ 7। ਚੱਲਣ ਇਦਾਂ ਹੀ ਡਿਆ 2 ਵਿੱਘੇ, 5, 2-4 ਵਿੱਘੇ ਬਸ। ਆਪਾਂ ਵੀ ਸੈਲਫ ਮਾਰਤਾ ਮਹਾਰਾਜ ਦੀ ਕਿਰਪਾ ਨਾਲ, ਵਾਹਿਗੁਰੂ ਦਾ ਨਾਮ ਲੈ ਕੇ ਚੱਲਦੇ ਹਾਂ, ਹੁਣ ਵੱਢਦੇ ਆਂ। ਆਪਾਂ ਖੜੇ ਆਂ ਫਾਟਕ ਤੇ, ਮਸ਼ੀਨ ਖੜੀ ਆ ਪਿੱਛੇ। ਆਹ ਕੰਮ ਜਿਹਾ ਚੱਲਦਾ ਪਿਆ ਇੱਥੇ ਥੋੜਾ ਜਿਹਾ ਮੇਨਟੇਨੈਂਸ ਦਾ, ਤਾਰ ਜਿਹੀ ਪਾਈ ਜਾਂਦੇ ਆ। ਤੇ ਬੰਦੇ ਗਏ ਆ ਸਟੇਸ਼ਨ ਮਾਸਟਰ ਨਾਲ ਗੱਲ ਕਰਨ ਕਿ ਮੇਨਟੇਨੈਂਸ ਚੱਲਣ ਡਿਆ ਤੇ ਤੁਸੀਂ ਘੱਟੋ ਘੱਟ ਗੇਟ ਤੇ ਖੋਲ੍ਹੋ। ਉਹ ਤੇ ਇੰਜੀਨੀਅਰ ਨਾਲ ਗੱਲ ਕੀਤੀ ਤੇ ਉਹ ਕਹਿੰਦਾ ਵੀ ਤੁਸੀਂ ਜਾ ਕੇ ਗੱਲ ਕਰ ਲਓ, ਕਹਿੰਦਾ ਖੁਲਵਾ ਲਓ, ਕਹਿੰਦਾ ਕੋਈ ਚੱਕਰ ਨਹੀਂ ਗਾ। ਹੁਣ ਆਪਣੇ ਦੋ ਬੰਦੇ ਆਪਣੇ ਤੇ ਪੰਜ ਸੱਤ ਬੰਦੇ ਸਾਨੂੰ ਲੋਕਲ ਦੇ, ਉਹ ਗਏ ਆ ਖੁਲਵਾਉਣ। ਤੇ ਵੇਖਨੇ ਕਿੰਨੇ ਚਿਰ ਤੱਕ ਖੁੱਲਦਾ, ਅੱਧਾ ਘੰਟਾ ਤਾਂ ਹੋ ਗਿਆ ਉਹਨੂੰ ਖਲੋਤਿਆਂ ਖਲੋਤਿਆਂ ਨੂੰ। ਪੌਣਾ ਘੰਟਾ ਵੇਟ ਕਰਨ ਤੋਂ ਬਾਅਦ ਖੁੱਲ ਗਿਆ ਫਾਟਕ। ਆਹ ਵੀਰ ਨੇ ਖੁਲਵਾਇਆ ਜਾ ਕੇ ਸਟੇਸ਼ਨ ਤੋਂ। ਕਟਰ ਪਾ ਲਿਆ ਮਹਾਰਾਜ ਦੀ ਕਿਰਪਾ ਨਾਲ, ਲੱਗੇ ਆ ਮਸ਼ੀਨ ਲਾਉਣ। ਮਹਾਰਾਜ ਕਿਰਪਾ ਰੱਖੇ। ਸੀਪਾਂ ਸੂਪਾਂ ਚੈੱਕ ਕਰ ਲਈਆਂ, ਬਾਸਕਟ ਚੈੱਕ ਕਰ ਲਈ ਆ, ਗੇੜਾ ਦੇ ਤਾ ਮਸ਼ੀਨ ਨੂੰ। ਦਾਤਾ ਬੰਦੀ ਛੋੜ ਕਰੋ ਕਿਰਪਾ, ਆਪ ਹੀ ਸਹਾਈ ਹੋ ਮਹਾਰਾਜ। ਡਏ ਆ ਸੈਟਿੰਗ ਸ਼ੂਟਿੰਗ ਕਰਨ ਰੀਲ ਦੀ। ਥੋੜਾ ਜਿਹਾ ਮਾਲ ਰੁਕਦਾ ਰੀਲ ਦੇ ਅੱਗੇ, ਫਰੰਟ ਅੱਗੋਂ ਉੱਚਾ ਸੀ। ਤੇ ਹੁਣ ਡਏ ਆ ਸੈਟਿੰਗ ਕਰਨ, ਸੈਟਿੰਗ ਕਰਕੇ ਚਲਾਉਣਗੇ। ਇੱਕ ਚੱਕਰ ਲਾਇਆ ਹਲੇ ਪਾਸੇ ਪਾਸੇ, ਦਾਣਾ ਅਗਲੇ ਪਾਸੇ ਟਿਕਦਾ ਸੀ। ਆ ਇੱਥੇ ਇਕੱਠਾ ਹੋਈ ਜਾਂਦਾ ਦਾਣਾ।
ਚਾਬੀ ਲਾ ਲਓ, ਸੱਟ ਨੇ ਲਵਾ ਲਿਓ, ਹੌਸਲੇ ਨਾਲ ਕਰ ਲਓ।
ਮਹਾਰਾਜ ਦੀ ਕਿਰਪਾ ਨਾਲ ਸੈਟਿੰਗ ਸ਼ੂਟਿੰਗ ਕਰ ਲਈ ਆ ਫੋਰਮੈਨਾਂ ਨੇ ਤੇ ਚਲਾ ਤੀ ਆ। ਤੇ ਆ ਲਾਗੇ ਥ੍ਰੈਸ਼ਰ ਚੱਲਣ ਡਈ ਆ, ਸਰੋਂ ਛੋਲੇ ਕੱਢੀ ਜਾਂਦੇ ਆ। ਸਹੀ ਆ ਚੱਲਣ ਮਹਾਰਾਜ ਦੀ ਕਿਰਪਾ ਨਾਲ।
ਤੇ ਸੈਟਿੰਗ ਸ਼ੂਟਿੰਗ ਕਰ ਲਈ ਆ ਬਾਈ, ਸਾਰੇ ਹੀ ਲਿਆਂਦੇ ਸੀ ਮੈਂ ਨਾਲ ਹੀ। ਫੋਰਮੈਨ ਮੈਂ ਤਿੰਨ ਚਾਰ ਲੈ ਕੇ ਆਇਆ ਸਾਰੀਆਂ ਮਸ਼ੀਨਾਂ ਵਾਲੇ। ਆ ਸੋਨੂ ਬਾਈ ਵਾਲਾ 18 ਮਾਡਲ ਦਾ ਫੋਰਮੈਨ, ਇੱਕ ਉਹ ਚਲਾਉਣ ਡਿਆ ਵਾ, ਇੱਕ ਉਹ ਉਧਰ ਗਿਆ ਪਾਣੀ ਪੀਣ, ਉਹ ਆਉਂਦਾ ਤੁਰਿਆ। ਮੈਂ ਸਾਰਿਆਂ ਨੂੰ ਲੈ, ਮੈਂ ਆ ਜਾਓ ਇੱਕ ਵਾਰੀ ਚੈੱਕ ਕਰ ਲਈਏ, ਸੈੱਟ ਸੁੱਟ ਕਰ ਲਈਏ। ਤੇ ਮਹਾਰਾਜ ਦੀ ਕਿਰਪਾ ਨਾਲ ਚੱਲ ਪਈ ਆ ਮਸ਼ੀਨ। ਆਹ ਏਰੀਆ ਵੱਢਣਾ ਵਾ। ਟੈਂਕ ਇੱਕ ਭਰ ਗਿਆ ਮਹਾਰਾਜ ਦੀ ਕਿਰਪਾ ਨਾਲ। ਫਸਲ ਦੀ ਖੁਸ਼ੀ ਬੰਦਿਆਂ ਨੂੰ ਕਿੰਨੀ ਹੁੰਦੀ ਵੇਖੋ। ਕਿਸਾਨ ਬੰਦੇ ਆ, ਖੁਸ਼ੀ ਤਾਂ ਹੋਣੀ ਆ। ਹੁਣ ਟੈਂਕ ਲੱਗੇ ਖਾਲੀ ਕਰਨ। ਲੱਗ ਪਈ ਖਾਲੀ ਕਰਨ, ਅੱਗੇ ਤੇ ਭਰਦਾ ਸੀ ਤੇ। ਲੱਗ ਪਈ ਖਾਲੀ ਕਰਨ, ਅੱਗੇ ਜਿਹੜਾ ਰੁਕਦਾ। ਹਾਂ। ਵੱਢਦਾ ਹੀ 2 ਵਿੱਘੇ ਥਾਂ ਆਪਾਂ ਵੀ ਅੱਜ ਮੂਰਤ ਕਰ ਲਿਆ। ਮੁੜੀ ਆਉਂਦੇ ਆ ਘਰ ਨੂੰ ਵੱਢ ਕੇ। ਪਹੁੰਚਦੇ ਆ ਟਿਕਾਣੇ ਤੇ ਆਪਣੇ ਤੇ ਫੇਰ। ਲਓ ਜੀ, ਵੱਢ ਕੇ ਪਹੁੰਚ ਗਏ ਆਪਣੇ ਟਿਕਾਣੇ ਤੇ। ਹੁਣ ਨਹਾਵਾਂਗੇ, ਪ੍ਰਸ਼ਾਦਾ ਪਾਣੀ ਛਕਾਂਗੇ, ਨਾਲੇ ਪ੍ਰਸ਼ਾਦ ਲਿਆਉਂਦੇ ਵੰਡਦੇ ਆ। ਮੂਰਤ ਹੋ ਗਿਆ ਤੇ ਨਵੀਂ ਮਸ਼ੀਨ ਦਾ। ਹਾਂ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਠੀਕ ਹੈ ਕੰਮ?
ਹਾਂਜੀ, ਐ ਓਕੇ ਪੂਰਾ।